ਅੱਜ ਤਾਰੀਵਾਲ ਸ਼ਹਿਰ ਦੇ ਸਾਰੇ ਈਸਾਈ ਭਾਈਚਾਰਾ ਮਿਲ ਕੇ ਪ੍ਰਵੇਸ਼ ਮਸੀਹ ਦਾ ਜਨਮ ਦਿਨ ਮਨਾ ਰਹੇ ਆਂ ਇਹਦੀ ਆੜਾ ਪਿਆਰ ਦਾ ਸੰਦੇਸ਼ ਮੁਹੱਬਤ ਦਾ ਸੰਦੇਸ਼ ਲਿਆਇਆ ਤੇ ਜਿਸ ਤਰ੍ਹਾਂ ਖੁਦਾ ਸਾਨੂੰ ਪਿਆਰ ਕੀਤਾ ਹੈ ਅਸੀਂ ਵੀ ਇੱਕ ਦੂਸਰੇ ਦੇ ਲਈ ਉਸ ਪਿਆਰ ਵਿਖਾਉਣ ਦੇ ਹੋਏ ਸ਼ਾਂਤੀ ਦਾ ਅਮਨ ਜੈਨ ਦਾ ਬੈਗਾਮ ਲੈ ਕੇ ਅਸੀਂ ਅਜਤਾਹਰੀਵਾਲ ਸ਼ਹਿਰ ਦੇ ਵਿੱਚੋਂ ਇਹ ਸ਼ੋਭਾ ਯਾਤਰਾ ਕਰ ਰਿਹਾ ਹੈ ਇਹਦੇ ਨਾਲ ਅਸੀਂ ਪ੍ਰਵੇਸ਼ ਮਸਜਿਦ ਨੂੰ ਮਹਿਮਾ ਦੇਣਾ ਚਾਹੁੰਨੇ ਆ ਉਸ ਦੇ ਨਾਮ ਨੂੰ ਉੱਚਾ ਕਰਨਾ ਚਾਹੁੰਨੇ ਆ ਤੇ ਅਰਦਾਸ ਕਰਦਾ ਹਾਂ ਕਿ ਸਾਡੇ ਅਜਤਾਹਰੀਵਾਲ ਸ਼ਹਿਰ ਦੇ ਸਾਰੇ ਲੋਕ ਆਪਸ ਵਿੱਚ ਪਿਆਰ ਮੁਹੱਬਤ ਹੋਜ ਰਹੇ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਵੇਸ਼ ਮਸਜਿਦ ਦਾ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈ ਦਿੰਦਾ ਖੁਦਾ ਸਾਰਿਆਂ ਨੂੰ ਬਰਕਤ ਦੇਵੇ ਹਲੋ ਹਲੂਇਆ ਅੱਜ ਸਾਰੇ ਹੀ ਗਰਦਾਸਪੁਰ ਦੇ ਇਸਾਈ ਭਾਈਚਾਰੇ ਵੱਲੋਂ ਧਾਰੀਵਾਲ ਦੇ ਵਿੱਚ ਸਾਰੀਆਂ ਹੀ ਮਿਸ਼ਨਾਂ ਸਾਰੇ ਪਾਸਟਰ ਸਬਾਨਾ ਦੇ ਸੋਜ ਦੇ ਨਾਲ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ ਗਈ ਮੈਂ ਇਸ ਖੁਸ਼ੀ ਦੇ ਮੌਕੇ ਤੇ ਆਏ ਹੋਏ ਸਾਰੇ ਹੀ ਸਤਿਕਾਰਯੋਗ ਧਾਰਮਿਕ ਆਗੂਆਂ ਦਾ ਮੇਰਾ ਨੀਤੀ ਕਾਗਵਾ ਦਾ ਅਤੇ ਆਏ ਹੋਏ ਸਾਰੇ ਹੀ ਭੈਣ ਭਰਾਵਾਂ ਦਾ ਇਸ ਸਮਾਗਮ ਦੇ ਚੌਂਤੇ ਇਸ ਸ਼ੋਭਾ ਯਾਤਰਾ ਦੇ ਹਿੱਸਾ ਭੰਤੇ ਜੀ ਆਖਦਾ ਸਾਰਿਆਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਿਸ਼ਾਲ ਸ਼ੋਭਾ ਯਾਤਰਾ ਇਲਾਕਾ ਧਾਰੀਵਾਲ ਦੇ ਸਾਰੇ ਸਮਾਜਿਕ ਧਾਰਮਿਕ ਲੋਕਾਂ ਦੁਆਰਾ ਔਰ ਖਾਸ ਕਰਕੇ 크੍ਰਿਸਚਨ ਭਾਈਚਾਰੇ ਦੁਆਰਾ ਇਲਾਕਾ ਧਾਰੀਵਾਲ ਦੇ ਵੱਖ-ਵੱਖ ਪਿੰਡਾਂ ਵੱਲੋਂ ਵੱਖ-ਵੱਖ ਮੋਤਵਰ सरपंचਾ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ 크ਿਸਮਸ ਦਾ ਜਿਹੜਾ ਹੈ ਨਗਰ ਕੀਰਤਨ ਕੱਢਿਆ ਜਾ ਰਿਹਾ ਮੈਂ ਸਾਰਿਆਂ ਨੂੰ 크ਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸਾਨ ਪ੍ਰਭੂ ਜਸ਼ੁਮਸੀ ਦੇ ਅੱਗੇ ਦੁਆ ਕਰਦું ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਜੋ ਆਉਣ ਵਾਲਾ ਸਮਾਜ ਜਿਹੜਾ ਸਾਡਾ ਬਹੁਤ ਵਧੀਆ ਲਿਆੜ ਔਰ ਨਵਾਂ ਸਾਲ ਵਧੀਆ ਚੜੇ ਇੱਕ ਵਾਰੀ ਸਾਰੇ ਇਲਾਕੇ ਨੂੰ ਪਰਮ ਜਸੀ ਮਸੀਧੀਆਂ ਬੰਦਰਮ ਦਿਲ ਦੀ ਬਹੁਤ ਬਹੁਤ ਵਧਾਈਆਂ ਦੇ ਨਾਲ ਬਹੁਤ ਅੱਛਾ ਨਗਰ ਕੀਰਤ ਜਿਹੜਾ ਸਾਰਿਆਂ ਵੱਲੋਂ ਕੱਢਿਆ ਜਾ ਰਿਹਾ ਹੈਗਾ ਸਾਰਿਆਂ ਦੀ ਪਾਰਟਿਸਪੇਸ਼ਨ ਆਈ ਜੈ ਮਸੀਹ